ਕਈ ਵਾਰ ਤੁਸੀਂ ਸੁਣਿਆ ਹੋਣਾ, ਜਿਹਨੂੰ ਕਫ ਦਾ ਰੋਗ ਹੁੰਦਾ ਨਾ, ਕਫ ਬਲਗਮ ਜਿਹਦੇ ਲੱਗ ਬਣਦੀ ਹੈ, ਜੇ ਉਹ ਕੱਲਾ ਘਿਓ ਦਾ ਇਸਤੇਮਾਲ ਕਰੇ, ਦੇਸੀ ਘਿਓ ਵਰਤੇ, ਉਹ ਵਰਤਦਾ ਕਾਹਦੇ ਲਈ ਹੈ? ਤਾਂ ਕਿ ਸਰੀਰ ਨੂੰ ਤਾਕਤ ਮਿਲੇ। ਪਰ ਜਿਹਨੂੰ ਕਫ ਦਾ ਰੋਗ ਹੈ ਨਾ, ਬਲਗਮ ਦਾ, ਜੇ ਉਹ ਸਿੱਧਾ ਘਿਓ ਦਾ ਸੇਵਨ ਕਰੇਗਾ ਤੇ ਉਹਦੀ ਬਲਗਮ ਹੋਰ ਵੱਧ ਜਾਏਗੀ, ਉਹਨੂੰ ਸਾਹ ਲੈਣਾ ਔਖਾ ਹੋ ਜਾਏਗਾ। ਤੇ ਜੇ ਉਸੇ ਹੀ ਘਿਓ ਦੇ ਵਿੱਚ ਸ਼ੱਕਰ ਨੂੰ ਮਿਲਾਇਆ ਜਾਏ, ਜੇ ਉਸੇ ਹੀ ਘਿਓ ਵਿੱਚ ਗੁੜ ਸ਼ੱਕਰ ਨੂੰ ਮਿਲਾਇਆ ਜਾਏ, ਤੇ ਜਿਹੜਾ ਉਹਦਾ ਸੇਵਨ ਕਰੇਗਾ ਫਿਰ ਉਹਦਾ ਕਫ ਦਾ ਰੋਗ ਵਧੇਗਾ ਨਹੀਂ, ਸਗੋਂ ਉਹ ਆਰਾਮ ਮਿਲੇਗਾ, ਉਹਨੂੰ ਘਟੇਗਾ, ਵਧੇਗਾ ਨਹੀਂ। ਘਿਓ ਤੇ ਹੈ ਪਰ ਉਹਦੇ ਵਿੱਚ ਹੁਣ ਸ਼ੱਕਰ ਮਿਲਾਤੀ। ਇਸੇ ਤਰ੍ਹਾਂ ਬਾਣੀ ਤਾਂ ਅਸੀਂ ਪੜ੍ਹ ਰਹੇ ਹਾਂ ਵੀ ਅੰਦਰੋਂ ਹਉਮੈ ਦਾ ਭਾਰ ਘਟੇ, ਪਰ ਵਿੱਚ ਚਿੱਤ ਤਾਂ ਵਿੱਚ ਸ਼ਾਮਲ ਨਹੀਂ ਹੋ ਰਿਹਾ, ਮਨ ਤਾਂ ਵਿੱਚ ਸ਼ਾਮਲ ਨਹੀਂ ਹੋ ਰਿਹਾ। ਜੇ ਮਨ ਚਿੱਤ ਵਿੱਚ ਸ਼ਾਮਲ ਨਹੀਂ, ਘਿਓ ਵਿੱਚ ਸ਼ੱਕਰ ਨਹੀਂ ਮਿਲਾਈ, ਤੇ ਕੱਲਾ ਘਿਓ ਫਿਰ ਕਫ ਦੇ ਰੋਗ ਨੂੰ ਵਧਾਉਂਦਾ ਹੈ। ਤੇ ਜੇ ਉਹਦੇ ਵਿੱਚ ਸ਼ੱਕਰ ਮਿਲਾ ਦਿਓਗੇ ਤੇ ਉਹਨੂੰ ਆਰਾਮ ਮਿਲਦਾ ਹੈ। ਇਸੇ ਤਰ੍ਹਾਂ ਜੇ ਮਨ ਚਿੱਤ ਵਿੱਚ ਸ਼ਾਮਲ ਨਹੀਂ ਹੋਇਆ ਤੇ ਧਿਆਨ ਰੱਖਿਓ, ਫਿਰ ਪੜ੍ਹ ਪੜ੍ਹ ਗੱਡੀ ਲੱਦੀ ਹੈ, ਫਿਰ ਇਹ ਭਾਰ ਵੱਧ ਰਿਹਾ, ਘੱਟ ਨਹੀਂ ਰਿਹਾ। ਇਹ ਭਾਰ ਜਿਹੜਾ ਹਉਮੈ ਦਾ, ਇਹ ਅਸੀਂ ਕਹਿੰਦੇ ਹਾਂ ਇੰਨਾ ਪਾਠ ਕਰ ਲਿਆ, ਇੰਨੇ ਸਾਲ ਹੋ ਗਏ ਪਾਠ ਕਰਦਿਆਂ, ਪਰ ਭਾਰ ਘਟਾਇਆ ਨਹੀਂ, ਸਗੋਂ ਵਧਾਇਆ ਹੀ ਹੈ। ਹਉਮੈ ਦਾ ਭਾਰ, ਹੰਕਾਰ ਦਾ, ਇਹਦੇ ਵਿੱਚ ਮਨ ਸ਼ਾਮਲ ਹੋਣਾ ਬੜਾ ਜ਼ਰੂਰੀ ਸੀ, ਇਹਦੇ ਵਿੱਚ ਚਿੱਤ ਦਾ ਹੋਣਾ ਬੜਾ ਜ਼ਰੂਰੀ ਸੀ। ਫਿਰ ਇਹ ਭਾਰ ਘਟਣਾ ਸੀ, ਫਿਰ ਅੰਦਰੋਂ ਹੰਕਾਰ ਨਿਕਲਣਾ ਸੀ। ਇਸੇ ਲਈ ਮਹਾਰਾਜ ਨੇ ਕਿਹਾ, ਕਹਿੰਦੇ ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਜਪਿਆ, ਉਹਨਾਂ ਦੇ ਅੰਦਰੋਂ ਹਉਮੈ ਦਾ ਭਾਰ ਲੱਥ ਗਿਆ, ਉਹ ਹੌਲੇ ਹੋ ਗਏ। ਜਿਨ ਜਪਿਆ ਇੱਕ ਮਨ ਇੱਕ ਚਿੱਤ, ਤਿਨ ਲੱਥਾ ਹਉਮੈ ਭਾਰ। ਤਿਨ ਉਹਨਾਂ ਦਾ। ਅਸੀਂ ਇਹ ਵੀ ਨਾਲ ਅਭਿਆਸ ਕਰਨਾ ਹੈ ਕਿ ਬਾਣੀ ਪੜ੍ਹਦਿਆਂ ਸੁਣਦਿਆਂ ਇੱਕ ਮਨ ਇੱਕ ਚਿੱਤ ਹੋ ਜਾਈਏ। ਅਰਦਾਸ ਕਰੋ ਵਾਹਿਗੁਰੂ, ਪਾਠ ਕਰਨ ਤੋਂ ਪਹਿਲਾਂ ਗੁਰੂ ਚਰਨਾਂ ਦੇ ਵਿੱਚ ਆ ਕੇ ਬੇਨਤੀ ਕਰੋ ਵੀ ਮਹਾਰਾਜ ਇਹ ਬਾਣੀ ਨਾਲ ਜੁੜਨ ਲੱਗਾ ਤੇ ਤੁਸੀਂ ਕਿਰਪਾ ਕਰਿਓ ਇੱਕ ਮਨ ਇੱਕ ਚਿੱਤ ਹੋ ਜਾਵਾਂ, ਕਿਉਂਕਿ ਬਖਸ਼ਿਸ਼ਾਂ ਵੀ ਤਾਂ ਹੀ ਮਿਲਣੀਆਂ ਨੇ। ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਪਾਏ।
ਤੋ ਜਿਨ੍ਹਾਂ ਨੇ ਇਹਦੇ ਵਿੱਚ ਕਾਮਯਾਬੀ ਹਾਸਲ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਧਿਆਇਆ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਲੱਥਾ ਹਉਮੈ ਭਾਰ, ਉਹਨਾਂ ਅੰਦਰੋਂ ਹਉਮੈ ਦਾ ਭਾਰ ਲੱਥ ਗਿਆ, ਹੰਕਾਰ ਦਾ ਭਾਰ ਉਹਨਾਂ ਵਿੱਚੋਂ ਦੀ ਦੂਰ ਹੋ ਗਿਆ, ਉਹਨਾਂ ਹੌਲੇ ਹੋ ਗਏ। ਉਹਨਾਂ ਉੱਤੇ ਕੋਈ ਕਿਸੇ ਪ੍ਰਕਾਰ ਦਾ ਹੁਣ ਬੋਝ ਨਹੀਂ ਰਿਹਾ, ਕਿਉਂਕਿ ਉਹ ਹਉਮੈ ਤੋਂ ਰਹਿਤ ਹੋ ਗਏ, ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦੇ ਨਿਰਭਉ ਨਿਰਵੈਰ ਨਿਰੰਕਾਰ ਦੇ ਨਾਮ ਨੂੰ ਜਪਿਆ ਹੈ।